ਅਚਾਨਕ ਹੀ ਭਾਈ ਤੜਕੇ ਉੱਠੇ ਤੇ ਉਹਨਾਂ ਨੇ ਕਿਹਾ ਵੀ ਮੇਰੇ ਦਰਦ ਬੜੀ ਹੁੰਦੀ ਚੈਸਟ ਦੇ ਵਿੱਚ, ਤੇ ਨਾਲ ਹੀ ਦੋ ਤਿੰਨ ਮਿੰਟਾਂ ਬਾਅਦ ਹੀ ਉਹਨਾਂ ਦੀ ਜਾਨ ਨਿਕਲ ਗਈ ਭਾਜੀ। ਉਹ ਕਮਾਈ ਨਹੀਂ ਆਉਣੀ ਤੇ ਤੁਹਾਨੂੰ ਪਤਾ ਸਰਕਲ ਫਿਰ ਕੀ ਚੱਲਣਾ। ਹੁਣ ਇਹ ਆ ਵੀ ਚਲੋ ਮਾੜਾ ਥੋੜ੍ਹੇ ਬਹੁਤੇ ਪੈਸੇ ਬਚਦੇ ਆ ਤੇ ਉਹਦੇ ਨਾਲ ਘਰ ਦਾ ਸਰਕਲ ਚੱਲਦਾ। ਇੱਕ ਮਹੀਨਾ ਤੇ ਮੈਂ ਡਿਪਰੈਸ਼ਨ 'ਚ ਹੀ ਰਿਹਾ, ਉਸ ਤੋਂ ਬਾਅਦ ਪੰਜ ਛੇ ਮਹੀਨੇ, ਮਤਲਬ ਤਿੰਨ ਚਾਰ ਮਹੀਨੇ ਇੱਦਾਂ ਹੀ ਘੁੰਮਦਾ ਰਿਹਾ ਵਿਹਲਾ ਹੀ, ਕੋਈ ਕੰਮ ਨਹੀਂ ਮਿਲਿਆ। ਫਿਰ ਲਾਸਟ 'ਤੇ ਭਾਈ ਜਦੋਂ ਕੋਈ ਆਪਸ਼ਨ ਨਹੀਂ ਬਚੀ, ਉਦੋਂ ਮੈਂ ਭਾਜੀ ਫਿਰ ਕਰਜ਼ਾ ਚੁੱਕ ਕੇ ਤੇ ਰੇਹੜੀ ਲਾਈ ਜੇ। ਮੇਰੇ ਫਾਦਰ ਸਾਹਿਬ ਦਾ ਸੁਪਨਾ ਸੀ ਵੀ ਇਹ ਮਿਊਜ਼ਿਕ ਦਾ ਪ੍ਰੋਫੈਸਰ ਬਣੇ, ਹਾਂਜੀ, ਤੇ ਪਰ ਉਹਨਾਂ ਦੇ ਜਾਣ ਦੇ ਨਾਲ ਹੀ ਸੁਪਨਾ ਮਿੱਟੀ ਹੋ ਗਿਆ।
ਬੇਹਿੰਮਤੇ ਨੇ ਲੋਕ ਜੋ ਸ਼ਿਕਵਾ ਕਰਨ ਮੁਕੱਦਰਾਂ ਨਾਲ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਜੀ ਹਾਂ, ਜ਼ਿੰਦਗੀ ਦਾ ਦੂਸਰਾ ਨਾਮ ਮਿਹਨਤ ਤੇ ਸੰਘਰਸ਼ ਹੈ ਅਤੇ ਇਨਸਾਨ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣ ਦੇ ਲਈ ਬਹੁਤ ਸਾਰੀ ਮਿਹਨਤ ਤੇ ਬਹੁਤ ਸਾਰੀ ਸੰਘਰਸ਼ ਵੀ ਕਰਦਾ ਹੈ, ਆਪਣੇ ਸੁਪਨੇ ਪੂਰੇ ਕਰਨ ਲਈ ਸੰਘਰਸ਼ ਕਰਦਾ ਹੈ। ਅਜਿਹਾ ਹੀ ਅੰਮ੍ਰਿਤਸਰ ਦਾ ਇੱਕ ਨੌਜਵਾਨ ਜੋ ਕਿ ਆਪਣੇ ਮਾਤਾ-ਪਿਤਾ ਦੇ ਸੁਪਨਿਆਂ ਨੂੰ ਤੇ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਸੰਘਰਸ਼ ਕਰ ਰਿਹਾ ਸੀ, ਲੇਕਿਨ ਉਸਦੇ ਪਿਤਾ ਦੀ ਮੌਤ ਹੋਣ ਜਾਣ ਤੋਂ ਬਾਅਦ ਘਰ ਦੀਆਂ ਜ਼ਿੰਮੇਵਾਰੀਆਂ ਉਸ ਨੌਜਵਾਨ ਤੇ ਪੈ ਗਈਆਂ ਤੇ ਨਿੱਕੀ ਉਮਰੇ ਹੀ ਸੜਕ ਦੇ ਕਿਨਾਰੇ ਠੇਲਾ ਲਗਾ ਕੇ ਉਸ ਨੂੰ ਬੰਦ ਛੋਲੇ ਵੇਚਣੇ ਪੈ ਰਹੇ। ਜੀ ਹਾਂ, ਤਸਵੀਰ ਤੁਸੀਂ ਦੇਖ ਸਕਦੇ ਹੋ, ਅੰਮ੍ਰਿਤਸਰ ਜਲੰਧਰ ਰੋਡ ਦੇ ਉੱਪਰ ਮੌਜੂਦ ਆ, ਜਿੱਥੇ ਕਿ ਇੱਕ ਨੌਜਵਾਨ ਵੱਲੋਂ ਜ਼ਿੰਦਗੀ ਜੀਣ ਦੇ ਲਈ, ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨ ਦੇ ਲਈ ਸੰਘਰਸ਼ ਕਰਨਾ ਪੈ ਰਿਹਾ ਹੈ। ਸੁਪਨੇ ਸੀ ਬਹੁਤ ਵੱਡੇ, ਉਹਨਾਂ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਗ੍ਰੈਜੂਏਸ਼ਨ ਨੌਜਵਾਨ ਕਰ ਰਿਹਾ ਸੀ, ਗ੍ਰੈਜੂਏਸ਼ਨ ਦੀ ਪੜ੍ਹਾਈ ਚੱਲ ਰਹੀ ਸੀ, ਹਜੇ ਇੱਕ ਸਮੈਸਟਰ ਹੀ ਪੂਰਾ ਹੋਇਆ ਸੀ ਤਾਂ ਉਸ ਨੂੰ ਮਜਬੂਰਨ ਆਪਣੀ ਪੜ੍ਹਾਈ ਅਧੂਰੀ ਛੱਡ ਕੇ ਸੜਕ ਦੇ ਕਿਨਾਰੇ ਦੇ ਉੱਪਰ ਠੇਲਾ ਲਗਾਉਣਾ ਪਿਆ ਤੇ ਠੇਲਾ ਲਗਾ ਕੇ ਆਪਣਾ ਤੇ ਆਪਣੇ ਪਰਿਵਾਰ ਦਾ ਹੁਣ ਜਿਹੜਾ ਗੁਜ਼ਾਰਾ ਹੈ ਇਹ ਨੌਜਵਾਨ ਕਰ ਰਿਹਾ। ਗੱਲਬਾਤ ਅਸੀਂ ਨੌਜਵਾਨ ਦੇ ਨਾਲ ਕਰਾਂਗੇ ਕਿ ਕੀ ਮਜਬੂਰੀ ਪਈ, ਕਿ ਕਿਸ ਤਰੀਕੇ ਉਸ ਨੂੰ, ਕੀ ਹਾਲਾਤ ਬਣੇ ਘਰ ਦੇ ਕਿ ਉਸ ਨੂੰ ਇਸ ਤਰੀਕੇ ਸੜਕ ਦੇ ਕਿਨਾਰੇ ਆ ਕੇ ਕੰਮ ਕਰਨਾ ਪੈ ਰਿਹਾ, ਪੜ੍ਹਾਈ ਛੱਡਣੀ ਪੈ ਰਹੀ ਆਪਣੀ। ਤਾਂ ਗੱਲਬਾਤ ਅਸੀਂ ਨੌਜਵਾਨ ਦੇ ਨਾਲ ਉਹ ਵੀ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਗੱਲਬਾਤ ਕਰਦੇ ਹਾਂ। ਤਾਂ ਬਿਲਕੁਲ ਭਾਜੀ, ਕੀ ਨਾਮ ਹੈ ਤੁਹਾਡਾ?
ਭਾਈ ਮੇਰਾ ਨਾਮ ਅਰਸ਼ਦੀਪ ਸਿੰਘ।
ਅਰਸ਼ ਜੀ, ਕੀ ਗੱਲ ਹੋਈ ਜਿਸ ਤਰ੍ਹਾਂ ਸੁਣਨ ਨੂੰ ਮਿਲਿਆ ਕਿ ਤੁਸੀਂ ਗ੍ਰੈਜੂਏਸ਼ਨ ਦੀ ਪੜ੍ਹਾਈ ਕਰਦੇ ਸੀ ਤੇ ਪੜ੍ਹਾਈ ਅੱਧ 'ਚ ਹੀ ਛੱਡਣੀ ਪੈ ਗਈ?
ਹਾਂਜੀ ਹਾਂਜੀ ਭਾਈ, ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ ਅਚਾਨਕ ਤੇ ਹੋਰ ਕੋਈ ਘਰ 'ਚ ਕਮਾਉਣ ਵਾਲਾ ਨਹੀਂ ਹੈਗਾ, ਇਹ ਕਰਕੇ ਭਾਜੀ ਫਿਰ ਪੜ੍ਹਾਈ ਛੱਡਣੀ ਪਈ ਮੈਨੂੰ।
ਕਦੋਂ ਡੈਥ ਹੋਈ ਫਾਦਰ ਸਾਹਿਬ ਦੀ? ਕਿੰਨਾ ਸਮਾਂ ਹੋਇਆ ਤੁਹਾਨੂੰ ਇਹ ਠੇਲਾ?
ਉਹਨਾਂ ਨੂੰ ਭਾਈ ਹੋ ਹੀ ਗਏ ਛੇ ਸੱਤ ਮਹੀਨੇ। ਹਾਂਜੀ ਹਾਂਜੀ, ਤੇ ਪਹਿਲਾਂ ਦੇ ਮਤਲਬ ਜਦੋਂ ਉਹਨਾਂ ਦੀ ਡੈਥ ਹੋਈ, ਇੱਕ ਮਹੀਨਾ ਤੇ ਮੈਂ ਡਿਪਰੈਸ਼ਨ 'ਚ ਹੀ ਰਿਹਾ, ਉਸ ਤੋਂ ਬਾਅਦ ਪੰਜ ਛੇ ਮਹੀਨੇ, ਮਤਲਬ ਤਿੰਨ ਚਾਰ ਮਹੀਨੇ ਇੱਦਾਂ ਹੀ ਘੁੰਮਦਾ ਰਿਹਾ ਵਿਹਲਾ ਹੀ, ਕੋਈ ਕੰਮ ਨਹੀਂ ਮਿਲਿਆ। ਫਿਰ ਲਾਸਟ 'ਤੇ ਭਾਈ ਜਦੋਂ ਕੋਈ ਆਪਸ਼ਨ ਨਹੀਂ ਬਚੀ, ਉਦੋਂ ਮੈਂ ਭਾਜੀ ਫਿਰ ਕਰਜ਼ਾ ਚੁੱਕ ਕੇ ਤੇ ਰੇਹੜੀ ਲਾਈ ਜੇ। ਹਾਂਜੀ ਹਾਂਜੀ।
ਤੇ ਉਮਰ ਕਿੰਨੀ ਹੈ ਤੁਹਾਡੀ?
ਵੀਹ ਸਾਲ ਭਾਜੀ।
ਕੀ ਸੁਪਨਾ ਕੀ ਸੀ, ਏਮ ਕੀ ਸੀ, ਗ੍ਰੈਜੂਏਸ਼ਨ ਕਰਕੇ ਕੀ ਕਰਨਾ ਚਾਹੁੰਦੇ ਸੀ?
ਭਾਈ ਮੇਰੇ ਫਾਦਰ ਸਾਹਿਬ ਦਾ ਸੁਪਨਾ ਸੀ ਵੀ ਇਹ ਮਿਊਜ਼ਿਕ ਦਾ ਪ੍ਰੋਫੈਸਰ ਬਣੇ। ਹਾਂਜੀ, ਤੇ ਪਰ ਉਹਨਾਂ ਦੇ ਜਾਣ ਦੇ ਨਾਲ ਹੀ ਸੁਪਨਾ ਮਿੱਟੀ ਹੋ ਗਿਆ।
ਹੁਣ ਸੋਚਿਆ ਕਿ ਅੱਗੋਂ ਉਹ ਸੁਪਨਾ ਪੂਰਾ ਹੋ ਸਕਦਾ ਜਾਂ ਨਹੀਂ, ਹੁਣ ਫਿਰ ਇਸ ਤਰ੍ਹਾਂ ਹੀ ਗੁਜ਼ਾਰਾ ਚੱਲੂ?
ਭਾਈ ਹੁਣ ਤੇ ਤੁਹਾਨੂੰ ਪਤਾ ਘਰ ਦਾ ਸਰਕਲ ਚੱਲੀ ਜਾਵੇ ਤੇ ਨਾਲੇ ਜਿਹੜਾ ਕਰਜ਼ਾ ਚੁੱਕ ਕੇ ਮੈਂ ਆ ਲਾਈ ਆ ਰੇਹੜੀ, ਕਰਜ਼ਾ ਕੁਰਜ਼ਾ ਲੱਥ ਜੇ ਬਸ ਇੰਨਾ ਹੀ।
ਹੋਰ ਪਰਿਵਾਰ 'ਚ ਸਾਥ ਦੇਣ ਵਾਲਾ ਕੌਣ ਹੈ?
ਮਤਲਬ ਆਹ ਕੰਮ 'ਚ, ਇਹ ਕੰਮ 'ਚ ਭਾਈ ਮੇਰੇ ਮਦਰ ਸਾਥ ਦਿੰਦੇ ਆ।
ਹਾਂ,
ਹਾਂਜੀ, ਉਹ ਸਾਰਾ ਕੁਝ ਕਟਿੰਗ ਕਰਕੇ ਦਿੰਦੇ, ਸਵੇਰੇ ਸਮਾਨ, ਛੋਲੇ ਆਲੂ ਉਬਾਲ ਕੇ ਦਿੰਦੇ ਆ। ਹਾਂਜੀ।
ਹੋਰ ਪਰਿਵਾਰ 'ਚ ਕੋਈ ਕੰਮ ਕਰਦੇ ਜਾਂ ਤੁਸੀਂ ਇਕੱਲੇ ਹੀ ਘਰ ਦਾ ਸਾਰਾ ਫਿਰ ਖਰਚਾ ਚੁੱਕ ਰਹੇ?
ਨਹੀਂ ਨਹੀਂ ਭਾਈ, ਹੋਰ ਕੋਈ ਨਹੀਂ ਹੈਗਾ ਘਰ 'ਚ ਕੰਮ ਕਰਨ ਵਾਲਾ। ਮੇਰੀ ਦਾਦੀ ਆ, ਮਦਰ ਆ ਮੇਰੇ ਤੇ ਛੋਟਾ ਭਰਾ ਵਾ ਬਸ। ਹਾਂਜੀ।
ਛੋਟਾ ਭਰਾ ਕੀ ਕਰਦਾ?
ਪੜ੍ਹਦਾ ਭਾਜੀ।
ਉਹ ਕਿੰਨਵੀਂ 'ਚ ਹੈਗਾ?
ਨੌਵੀਂ 'ਚ ਭਾਜੀ, ਨੌਵੀਂ ਕਲਾਸ 'ਚ ਪੜ੍ਹਦਾ ਜੀ।
ਉਹਦੇ ਕੀ ਕੀ ਸੁਪਨੇ, ਉਹਦੇ ਸੋਚਿਆ ਕਿ ਉਹਦੇ ਸੁਪਨੇ ਹੁਣ ਪੂਰੇ ਕੀਤੇ ਜਾਣ ਜੇ ਆਪਣੇ ਨਹੀਂ ਹੋਏ ਤੇ?
ਹਾਂਜੀ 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 ਭਾਜੀ।
ਤੇ ਕਿੰਨੇ ਤੋਂ ਕਿੰਨੇ ਫਿਰ ਇੱਥੇ ਕੰਮ ਕਰਦੇ ਤੁਸੀਂ?
ਭਾਈ ਮੈਂ ਇੱਥੇ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮੀ ਪੰਜ ਵਜੇ ਤੱਕ ਹੁੰਦਾ। ਹਾਂਜੀ, ਪੰਜ ਛੇ ਵਜੇ ਤੱਕ ਹੁੰਦਾ।
ਕਦੀ ਹੁਣ ਸੋਚਿਆ ਕਿ ਜਿਹੜਾ ਸੁਪਨਾ ਸੀ ਪਿਤਾ ਦਾ ਕਿ ਤੁਹਾਨੂੰ ਮਿਊਜ਼ਿਕ ਟੀਚਰ ਬਣਾਉਣਾ, ਚਲੋ ਪਿਤਾ ਨਹੀਂ ਰਹੇ, ਹੁਣ ਉਹ ਸੁਪਨਾ ਵੀ ਟੁੱਟ ਗਿਆ, ਕੀ ਸੋਚਿਆ ਕਿ ਆਪਣੇ ਦਮ ਤੇ ਹੁਣ ਇੱਥੋਂ ਕਰਨ ਤੋਂ ਬਾਅਦ ਉਸ ਸੁਪਨੇ ਨੂੰ ਪੂਰਾ ਕੀਤਾ ਜਾ ਸਕਦਾ ਆਉਣ ਵਾਲੇ ਸਮੇਂ 'ਚ?
ਭਾਈ ਇਹ ਤੇ ਬਾਅਦ ਦੀਆਂ ਗੱਲਾਂ ਹੀ ਆ ਨਾ, ਹਾਲੇ ਹਾਲੇ ਤੇ ਫਿਲਹਾਲ ਇੰਨਾ ਵਾ ਵੀ ਸਰਕਲ ਚੱਲਦਾ ਜਾਵੇ ਘਰ ਦਾ। ਹਾਂਜੀ, ਤੇ ਬਾਕੀ ਜਿਹੜਾ ਹੋਰ ਕਰਜ਼ਾ ਚੁੱਕ ਕੇ ਜਿਹੜੀ ਰੇਹੜੀ ਲਾਈ ਹੈ, ਕਰਜ਼ਾ ਕੁਰਜ਼ਾ ਲੱਥ ਜੇ ਬਸ।
ਰੇਹੜੀ ਤੇ ਕੀ ਕਿਹੜਾ ਕਿਹੜੀ ਚੀਜ਼ ਤੁਸੀਂ ਵੇਚਦੇ ਜੇ, ਕਿਹੜਾ ਫੂਡ ਹੁੰਦਾ?
ਭਾਈ ਮੇਰੇ ਕੋਲ ਕੁਲਚੇ ਛੋਲੇ ਹੁੰਦੇ ਜੇ ਤੇ ਬੰਦ ਛੋਲੇ। ਹਾਂਜੀ ਹਾਂਜੀ।
ਤੇ ਸਵੇਰ ਤੋਂ ਸ਼ਾਮ ਤੱਕ ਬੰਦ ਛੋਲੇ ਤੇ ਕੁਲਚੇ ਛੋਲੇ ਚੱਲਦੇ?
ਹਾਂਜੀ ਹਾਂਜੀ ਭਾਜੀ, ਹਾਂਜੀ।
ਹੋਰ ਕੀ ਆ ਅੱਗੋਂ ਘਰ ਦੇ ਹਾਲਾਤ ਕਿਸ ਤਰੀਕੇ ਦਾ ਹੁਣ, ਸੁਖਾਲਾ ਹੈ ਕੰਮ ਜਾਂ ਨਹੀਂ?
ਭਾਈ ਹੁਣ ਇਹ ਆ ਵੀ ਥੋੜ੍ਹਾ ਥੋੜ੍ਹਾ ਜਿਸ ਤਰ੍ਹਾਂ ਨਾ ਮਤਲਬ ਸੀਨ ਚੱਲਣ ਡਿਆ ਪਿਆ ਵਾ, ਕਿਉਂਕਿ ਇੱਧਰ ਦੇਖੋ ਪਹਿਲਾਂ ਤੇ ਕੋਈ ਮਤਲਬ ਕਮਾਈ ਨਹੀਂ ਆਉਣੀ ਤੇ ਤੁਹਾਨੂੰ ਪਤਾ ਸਰਕਲ ਫਿਰ ਕੀ ਚੱਲਣਾ। ਹੁਣ ਇਹ ਆ ਵੀ ਚਲੋ ਮਾੜਾ ਥੋੜ੍ਹੇ ਬਹੁਤੇ ਪੈਸੇ ਬਚਦੇ ਆ ਤੇ ਉਹਦੇ ਨਾਲ ਘਰ ਦਾ ਸਰਕਲ ਚੱਲਦਾ।
ਫਾਦਰ ਸਾਹਿਬ ਕੀ ਕਰਦੇ ਹੁੰਦੇ?
ਉਹਨਾਂ ਦਾ ਭਾਈ ਰੋਹ ਵਾਲਾ ਵੇਲਣਾ ਸੀ। ਹਾਂਜੀ, ਇਹ ਭਾਈ ਮੈਂ ਕੰਮ ਸਿੱਖਿਆ ਵੀ ਨਹੀਂ ਕਿਤਿਓਂ, ਇਹ ਮੈਂ ਮਤਲਬ ਵੇਖ ਵੇਖ ਕੇ ਸਿੱਖਿਆ ਜੀ। ਹਾਂਜੀ ਹਾਂਜੀ।
ਤੇ ਉਹਨਾਂ ਨੂੰ ਫਾਦਰ ਸਾਹਿਬ ਨੂੰ ਹੋਇਆ ਕੀ ਸੀ?
ਭਾਈ ਉਹਨਾਂ ਨੂੰ ਸਾਇਲੈਂਟ ਅਟੈਕ ਹੋ ਗਿਆ ਸੀ ਅਚਾਨਕ ਹੀ। ਭਾਈ ਤੜਕੇ ਉੱਠੇ ਤੇ ਉਹਨਾਂ ਨੇ ਕਿਹਾ ਵੀ ਮੇਰੇ ਦਰਦ ਬੜੀ ਹੁੰਦੀ ਚੈਸਟ ਦੇ ਵਿੱਚ, ਤੇ ਨਾਲ ਹੀ ਦੋ ਤਿੰਨ ਮਿੰਟਾਂ ਬਾਅਦ ਹੀ ਉਹਨਾਂ ਦੀ ਜਾਨ ਨਿਕਲ ਗਈ ਭਾਜੀ।
ਤੁਸੀਂ ਜਿਸ ਤਰ੍ਹਾਂ ਦੱਸਿਆ ਕਿ ਤੁਸੀਂ ਕੰਮ ਸਿੱਖਿਆ ਨਹੀਂ ਕਿਸੇ ਤੋਂ, ਬਸ ਦੇਖ ਕੇ ਹੀ ਕਰਨਾ, ਫਿਰ ਸ਼ੁਰੂਆਤ 'ਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਕਿਸੇ ਵੇਲੇ? ਕਿਉਂਕਿ ਜਿਹਨੇ ਪੈਸੇ ਖਰਚ ਕੇ ਚੀਜ਼ ਲੈਣੀ ਉਹ ਕਮੀਆਂ ਬਹੁਤ ਕਰਦਾ, ਲੂਣ ਘੱਟ ਹੋ ਗਿਆ, ਤੇਜ਼ ਹੋ ਗਿਆ, ਮਿਰਚ ਇੱਦਾਂ ਹੋ ਗਈ, ਇੱਦਾਂ ਹੋ ਗਈ।
ਨਹੀਂ ਨਹੀਂ ਭਾਈ, ਬਾਬੇ ਨਾਨਕ ਦੀ ਮਿਹਰ ਹੀ ਆ, ਟੇਸਟ ਆਪਣਾ ਸ਼ੁਰੂ ਤੋਂ ਹੀ ਬੰਦੇ ਕਹਿੰਦੇ ਰਹੇ ਵੀ ਘੈਂਟ ਆ। ਮਤਲਬ ਇਹ ਮੈਂ ਨਹੀਂ ਕਹਿੰਦਾ, ਲੋਕੀ ਮੈਨੂੰ ਕਹਿੰਦੇ ਵੀ ਘੈਂਟ ਆ। ਹਾਂਜੀ, ਖਾਣ ਵਾਲੇ।
ਤਾਂ ਬਿਲਕੁਲ ਇਹ ਤਸ- ਅ, ਤਸਵੀਰਾਂ ਜਿਹੜੀਆਂ ਅੰਮ੍ਰਿਤਸਰ ਅ, ਜਲੰਧਰ ਅ, ਜੋ ਅ, ਰੋਡ ਹੈ, ਉੱਥੇ ਜੀਟੀ ਰੋਡ ਦੀਆਂ ਤਸਵੀਰਾਂ ਹੈ।
ਹਾਂਜੀ।
ਅੰਮ੍ਰਿਤਸਰ ਤਾਰਾਂ ਵਾਲਾ ਪੁਲ ਦੇ ਨਜ਼ਦੀਕ ਹੀ ਇਸ ਨੌਜਵਾਨ ਵੱਲੋਂ ਜਿਹੜੀ ਹੈ ਇੱਕ ਠੇਲਾ ਲਗਾ ਕੇ ਹੁਣ ਆਪਣਾ ਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਕੀਤਾ ਜਾ ਰਿਹਾ। ਉਸ ਦਾ ਕਹਿਣਾ ਸੁਪਨੇ ਤਾਂ ਬਹੁਤ ਸੀ ਕਿ ਉਹ ਸੁਪਨੇ ਪੂਰੇ ਕਰਨੇ ਆ, ਮਿਹਨਤ ਕਰਨੀ, ਲੇਕਿਨ ਪਿਤਾ ਦੀ ਮੌਤ ਤੋਂ ਬਾਅਦ ਉਹ ਸੁਪਨੇ ਅਧੂਰੇ ਰਹਿ ਗਏ। ਲੇਕਿਨ ਹੁਣ ਉਹਨਾਂ ਦਾ ਕਹਿਣਾ ਹੈ ਕਿ ਉਹ ਆਪਣੇ ਛੋਟੇ ਭਰਾ ਨੂੰ ਪੜ੍ਹਾ ਲਿਖਾ ਰਹੇ ਆ ਤਾਂ ਜੋ ਕਿ ਉਹ ਇੱਕ ਉਸ ਨੂੰ ਇੱਕ ਵੱਡਾ ਆਫੀਸਰ ਬਣਾ ਸਕਣ। ਕੈਮਰਾਮੈਨ ਪ੍ਰਦੀਪ ਦੇ ਨਾਲ ਮੁਕੇਸ਼ ਮਹਿਰਾ the unmute Amritsar.